ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਅੱਜ ਦੇ ਸਮੇਂ ਦੇ ਵਿੱਚ ਬੱਚੇ ਫੇਸਬੁੱਕ ਅਤੇ Instagram ਵਰਗੇ ਸੋਸ਼ਲ ਮੀਡੀਆ ਪਲੇਟਫਾਰਮਾਂ ਉੱਤੇ ਬੇਹੱਦ ਹੀ ਐਕਟਿਵ ਰਹਿੰਦੇ ਨੇ ਅਤੇ ਸੋਸ਼ਲ ਮੀਡੀਆ ਦੀ ਵਰਤੋਂ ਵੀ ਬਹੁਤ ਜ਼ਿਆਦਾ ਕਰ ਰਹੇ ਨੇ। ਅਜਿਹੀ ਸਥਿਤੀ ਨੂੰ ਦੇਖਦੇ ਹੋਏ ਮਾਪੇ ਵੀ ਬੇਹੱਦ ਚਿੰਤਤ ਪਾਏ ਜਾ ਰਹੇ ਨੇ ਕਿ ਉਹਨਾਂ ਦੇ ਬੱਚੇ ਸੋਸ਼ਲ ਮੀਡੀਆ ਦੀ ਦੁਰਵਰਤੋਂ ਵੀ ਨਾ ਕਰ ਲੈਣ। ਜੀ ਹਾਂ, ਅਤੇ ਕਿਸੇ ਮੁਸੀਬਤ ਦੇ ਵਿੱਚ ਉਹ ਫਸ ਸਕਦੇ ਨੇ, ਕਿਉਂਕਿ ਕੁਝ ਬੱਚੇ ਪੜ੍ਹਾਈ ਕਰਨ ਦੀ ਬਜਾਏ ਆਪਣੇ ਫੋਨ ਉੱਤੇ Instagram ਦੇਖਣ ਦੇ ਵਿੱਚ ਕਈ ਘੰਟੇ ਬਿਤਾ ਦਿੰਦੇ ਨੇ, ਜਿਸ ਕਾਰਨ ਉਹਨਾਂ ਦੇ ਮਾਪੇ ਕਾਫੀ ਚਿੰਤਾ ਦੇ ਵਿੱਚ ਪਏ ਹੋਏ ਨੇ।
ਬੱਚਿਆਂ ਵੱਲੋਂ ਜ਼ਿਆਦਾ ਸੋਸ਼ਲ ਮੀਡੀਆ ਚਲਾਉਣ ਨੂੰ ਲੈ ਕੇ ਮਾਪਿਆਂ ਦੇ ਵਿੱਚ ਵੱਧ ਰਹੀਆਂ ਸਮੱਸਿਆਵਾਂ ਨੂੰ ਵੇਖਦੇ ਹੋਏ ਹੁਣ ਫੇਸਬੁੱਕ ਅਤੇ Instagram ਚਲਾਉਣ ਵਾਲੀ ਕੰਪਨੀ ਮੈਟਾ Instagram ਟੀਨ ਅਕਾਊਂਟਸ ਲੈ ਕੇ ਆਈ ਹੈ ਅਤੇ ਹਾਲ ਹੀ ਦੇ ਵਿੱਚ ਭਾਰਤ ਵਿੱਚ ਆਪਣੇ ਵਿਸਥਾਰ ਦਾ ਐਲਾਨ ਕੀਤਾ ਹੈ। Instagram ਦਾ ਇਹ ਨਵਾਂ ਫੀਚਰ ਕਿਸ਼ੋਰਾਂ ਦੀ ਆਨਲਾਈਨ ਸੁਰੱਖਿਆ ਵਧਾਉਣ ਅਤੇ ਮਾਪਿਆਂ ਨੂੰ ਕੰਟਰੋਲ ਦੇਣ ਦੇ ਲਈ ਪੇਸ਼ ਕੀਤਾ ਗਿਆ ਹੈ। ਇਸ ਨਵੀਂ ਵਿਸ਼ੇਸ਼ਤਾ ਨੂੰ ਪੇਸ਼ ਕਰਨ ਦਾ ਇੱਕੋ ਇੱਕ ਉਦੇਸ਼ ਕਿਸ਼ੋਰਾਂ ਨੂੰ ਆਨਲਾਈਨ ਸੁਰੱਖਿਆ ਨੂੰ ਵਧਾਉਣਾ ਅਤੇ ਮਾਪਿਆਂ ਨੂੰ ਨਿਯੰਤਰਣ ਦੇਣਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਇਸ ਦੀ ਮਦਦ ਦੇ ਨਾਲ ਮਾਪੇ ਹੁਣ ਆਪਣੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ Instagram ਖਾਤਿਆਂ ਉੱਤੇ ਨਜ਼ਰ ਰੱਖ ਸਕਣਗੇ। ਜੀ ਹਾਂ, ਮਾਪੇ ਅਣਚਾਹੇ ਗੱਲਬਾਤ ਨੂੰ ਰੋਕਣ ਦੇ ਵੀ ਯੋਗ ਹੋਣਗੇ। ਤੁਸੀਂ ਆਪਣੀਆਂ ਗੋਪਨੀਯਤਾ ਸੈਟਿੰਗਾਂ ਨੂੰ ਹੋਰ ਸਖਤ ਬਣਾਉਣ ਦੇ ਵੀ ਯੋਗ ਹੋਵੋਗੇ। ਉਮਰ ਦੀ ਪੁਸ਼ਟੀ ਦੀ ਲੋੜ ਹੋਵੇਗੀ ਤੇ ਮਾਪਿਆਂ ਨੂੰ ਕੁਝ ਖਾਸ ਵਿਕਲਪ ਮਿਲਣਗੇ, ਜਿਨ੍ਹਾਂ ਰਾਹੀਂ ਉਹ ਜਾਣ ਸਕਣਗੇ ਕਿ ਉਹਨਾਂ ਦਾ ਬੱਚਾ ਕਿਸ ਦੇ ਨਾਲ ਜੁੜ ਰਿਹਾ ਹੈ। ਤੁਸੀਂ ਸਕਰੀਨ ਸਮੇਂ ਦੀਆਂ ਸੀਮਾਵਾਂ ਸੈੱਟ ਕਰ ਸਕਦੇ ਹੋ ਅਤੇ ਐਪਸ ਨੂੰ ਕੁਝ ਸਮੇਂ ਦੇ ਲਈ ਵਰਤੇ ਜਾਣ ਤੇ ਵੀ ਰੋਕ ਸਕਦੇ ਹੋ, ਤਾਂ ਕਿ ਕਿਸ਼ੋਰ ਖਾਤਾ ਆਪਣੇ ਆਪ ਨਿੱਜੀ ਹੋ ਜਾਵੇ। 16 ਸਾਲ ਤੋਂ ਘੱਟ ਉਮਰ ਦੇ ਬੱਚੇ ਸਿਰਫ ਮਾਪਿਆਂ ਜਾਂ ਫਿਰ ਸਰਪ੍ਰਸਤ ਦੀ ਮਦਦ ਦੇ ਨਾਲ ਹੀ ਇਸ ਡਿਫਾਲਟ ਸੈਟਿੰਗ ਨੂੰ ਬਦਲ ਸਕਣਗੇ।
ਤੁਹਾਨੂੰ ਦੱਸ ਦਈਏ ਕਿ ਕੁਝ ਮਹੀਨੇ ਪਹਿਲਾਂ ਭਾਰਤ ਸਰਕਾਰ ਨੇ ਡਿਜੀਟਲ ਨਿੱਜੀ ਡੇਟਾ ਸੁਰੱਖਿਆ ਨਿਯਮਾਂ ਦਾ ਖਰੜਾ ਜਾਰੀ ਕੀਤਾ ਸੀਗਾ ਤੇ ਇਸ ਵਿੱਚ ਹੁਣ ਆਨਲਾਈਨ ਜਾਂ ਫਿਰ ਸੋਸ਼ਲ ਮੀਡੀਆ ਪਲੇਟਫਾਰਮਾਂ ਉੱਤੇ ਨਾਬਾਲਗ ਉਪਭੋਗਤਾ ਖਾਤੇ ਬਣਾਉਣ ਦੇ ਲਈ ਪ੍ਰਮਾਣਿਤ ਮਾਪਿਆਂ ਦੀ ਸਹਿਮਤੀ ਅਤੇ ਪਛਾਣ ਨੂੰ ਵੀ ਲਾਜ਼ਮੀ ਬਣਾਉਣ ਦਾ ਪ੍ਰਸਤਾਵ ਹੈ। ਇਸ ਨਵੀਂ ਵਿਸ਼ੇਸ਼ਤਾ ਬਾਰੇ ਮੇਟਾ ਨੇ ਕਿਹਾ ਕਿ ਇੱਕ ਅਜਿਹੇ ਯੁੱਗ ਦੇ ਵਿੱਚ ਜਿੱਥੇ ਡਿਜੀਟਲ ਗੱਲਬਾਤ ਨੌਜਵਾਨ ਦਿਮਾਗਾਂ ਨੂੰ ਆਕਾਰ ਦਿੰਦੀ ਹੈ, ਤਾਂ ਉੱਥੇ ਹੀ ਉਹਨਾਂ ਦੀ ਆਨਲਾਈਨ ਸੁਰੱਖਿਆ ਨੂੰ ਯਕੀਨੀ ਬਣਾਉਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੋ ਚੁੱਕਿਆ ਹੈ। Bureau report, channel Punjabi.